ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜੇ ਕੋਈ ਵੀ ਤੁਸੀਂ suit hand work, machine work, ਆਰੀ ਵਰਕ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇਗੇ, ਤਾਂ ਤੁਸੀਂ ਕਰਵਾ ਸਕਦੇ ਹੋ। ਆਪਣਾ ਡਿਜ਼ਾਈਨ ਵੀ ਸ਼ੇਅਰ ਕਰ ਸਕਦੇ ਹੋ, ਨਹੀਂ ਆਪਾਂ YouTube ਦੇ ਉੱਪਰ ਵੀਡੀਓ ਅਪਲੋਡ ਕਰਦੇ ਰਹਿੰਦੇ ਹੈਗੇ, ਤਾਂ ਤੁਸੀਂ ਉਹਦੇ ਵਿੱਚੋਂ ਵੀ ਡਿਜ਼ਾਈਨ ਆ ਜਿਹੜਾ ਦੇ ਸਕਦੇ ਹੋਗੇ। ਅੱਜ ਆਪਾਂ ਲੈ ਕੇ ਆਏਂਗੇ ਟਿਸਟਾ ਬ੍ਰੈਂਡ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਕਾਟਨ ਦੇ। ਤੁਸੀਂ ਇਹਨਾਂ ਨੂੰ ਲਾਈਨਿੰਗ ਵੀ ਲਗਵਾ ਸਕਦੇ ਹੋ। ਜਿਹੜੀਆਂ ਭੈਣਾਂ ਚਾਹਵਾਨ ਨੇ ਵੀ ਹਾਂ ਅਸੀਂ ਲਾਈਨਿੰਗ ਲਗਵਾ ਕੇ ਸਟਿਚ ਕਰਵਾਉਣੇ ਨੇਗੇ, ਤਾਂ ਤੁਸੀਂ ਸਟਿਚ ਕਰਵਾ ਸਕਦੇ ਹੋ ਲਾਈਨਿੰਗ ਲਗਵਾ ਕੇ। ਨਹੀਂ, ਇਹ ਬਿਨਾਂ ਲਾਈਨਿੰਗ ਤੋਂ ਸੂਟ ਨੇਗੇ ਜਿਹੜੇ ਇਹ ਸਿਲਾਈ ਹੋ ਜਾਣਗੇ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਕਾਟਨ ਦੇ ਵਿੱਚ ਹੈਗਾ ਤੇ ਪ੍ਰਾਈਸ ਸਾਰਿਆਂ ਦਾ ਅਲੱਗ-ਅਲੱਗ ਹੈ। ਜਿੱਦਾਂ ਜਿੱਦਾਂ ਹੋਊਗਾ ਮੈਂ ਤੁਹਾਨੂੰ ਦੱਸੀ ਜਾਊਂਗੀ ਤੇ ਉਸ ਅਕੋਰਡਿੰਗ ਤੁਸੀਂ ਆਰਡਰ ਹੈਗਾ ਆਪਣਾ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ, ਹਾਈ ਕੁਆਲਿਟੀ, ਇਸ ਤੋਂ ਉੱਪਰ ਕਾਟਨ ਕੋਈ ਹੋ ਹੀ ਨਹੀਂ ਸਕਦੀ ਜਿੰਨੀ ਸੋਹਣੀ ਕਾਟਨ ਇਹ ਵਾਲੀ ਹੈਗੀ। ਤੇ ਪ੍ਰਾਈਸ ਇਹਦਾ ਰਹੂਗਾ ਜੀ ਬਾਈ ਸੌ, ਵਿਦ ਸ਼ਿਪਿੰਗ ਰਹੂਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਨਾਲ ਇਸ ਤਰ੍ਹਾਂ ਯੈਲੋ ਕਲਰ ਦਾ ਦੁਪੱਟਾ ਤੁਸੀਂ ਕੰਟਰਾਸਟ ਦੇ ਵਿੱਚ ਲੈ ਸਕਦੇ ਹੋਗੇ। ਪਹਿਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਦੂਜਾ ਇਹਦੇ ਵਿੱਚ ਪ੍ਰਿੰਟ ਕਲਰ ਕਾਫੀ ਨੇਗੇ, ਸੇਮ ਪ੍ਰਾਈਸ ਦੇ ਸੂਟ ਰਹਿਣਗੇ। ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰੋ ਹਨਾ, ਤੇ ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ ਤੇ ਇਹ ਆਪਾਂ ਖੁਦ ਮਤਲਬ ਰੈਡੀ ਕਰਵਾਏ ਸੀਗੇ ਪ੍ਰਿੰਟ ਇਦਾਂ ਦੇ ਤੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ। ਤੇ ਇਹਦੇ ਨਾਲ ਜਿੱਦਾਂ ਕਿ ਇਹਦੇ ਵਿੱਚ ਫਰੋਜ਼ੀ ਸ਼ੇਡ ਹੈ, ਇਦਾਂ ਦਾ ਤੁਸੀਂ ਦੁਪੱਟਾ ਪਾਈਪਿੰਗ ਵਗੈਰਾ ਲਗਾ ਕੇ ਇਸ ਤਰ੍ਹਾਂ ਇਹਨੂੰ ਡਿਜ਼ਾਈਨ ਬਣਾ ਸਕਦੇ ਹੋਗੇ। ਜੇ ਤੁਸੀਂ ਇਹਦੇ ਉੱਪਰ ਵਰਕ ਵੀ ਕਰਾਉਣਾ ਚਾਹੁੰਦੇ ਹੋਗੇ, ਜਿੱਦਾਂ ਕਿ ਫਰੋਜ਼ੀ ਕਲਰ ਦਾ ਪੈਚ ਲਾ ਕੇ ਜਿੰਨੇ ਵੀ ਕਲਰ ਸੂਟ ਦੇ ਵਿੱਚ ਹੈਗੇ ਨੇਗੇ, ਉਸ ਤਰ੍ਹਾਂ ਆਪਾਂ ਤੁਹਾਨੂੰ ਵਰਕ ਹੈਗਾ ਜਿਹੜਾ ਕਰਕੇ ਦੇ ਦਾਂਗੇ। ਠੀਕ ਹੈ ਜੀ। ਨੈਕਸਟ ਸੂਟ ਹੈਗਾ ਇਹਦੇ ਵਿੱਚ ਹੀ ਹੈਗਾ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਪ੍ਰਾਈਸ ਸੇਮ ਰਹੂਗਾ ਬਾਈ ਸੌ, ਵਿਦ ਸ਼ਿਪਿੰਗ ਹੈ। ਦੁਪੱਟਾ ਜੇ ਤੁਸੀਂ ਲਓਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਬਲੂ ਕਲਰ ਦੇ ਵਿੱਚ ਹੈਗਾ ਤੇ ਪ੍ਰਿੰਟਿੰਗ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ। ਤੇ ਪ੍ਰਾਈਸ ਇਹਦਾ ਰਹੂਗਾ ਜੀ ਸੇਮ ਪ੍ਰਾਈਸ ਦਾ ਸੂਟ ਰਹੂਗਾ ਜੀ ਬਾਈ ਸੌ ਤੇ ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਗ੍ਰੇ ਕਲਰ ਦੇ ਵਿੱਚ ਹੈਗਾ। ਜੇ ਕਿਸੇ ਵੀ ਭੈਣ ਹਨਾ ਇਦਾਂ ਦੇ ਪ੍ਰਿੰਟ ਲਾਈਕ ਕਰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਪ੍ਰੋਪਰ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹੈਗੀ। ਬਾਕੀ ਜੇ ਤੇ ਤੁਸੀਂ ਵਰਕ ਵਗੈਰਾ ਕਰਾਉਂਗੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਇੱਕ ਕਲਰ ਦਾ ਵਰਕ ਹੈਗਾ ਜਿਹੜਾ ਤੁਸੀਂ ਇਹ ਤੇ ਕਰਵਾ ਸਕਦੇ ਹੋ। ਪ੍ਰਾਈਸ ਇਹਦਾ ਰਹੂਗਾ ਬਾਈ ਸੌ।
ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਇਹ ਵਾਲਾ ਵੀ। ਲਓ ਜੀ, ਸਿਲਾਈ ਕਰਵਾਉਣਾ ਚਾਹੁੰਦੇ ਹੋ ਸਿਲਾਈ ਕਰਵਾ ਸਕਦੇ ਹੋਗੇ, ਬਿਨਾਂ ਸਿਲਾਈ ਤੋਂ ਲੈਣਾ ਚਾਹੁੰਦੇ ਹੋਗੇ ਬਿਨਾਂ ਸਿਲਾਈ ਤੋਂ। ਕੱਲ੍ਹ ਆਪਾਂ ਡਿਸਕਾਊਂਟ ਤੇ ਵੀਡੀਓ ਪਾਈ ਸੀਗੀ ਹਨਾ, ਮੈਂ ਕਿਹਾ ਸੀ ਵੀ ਤੁਸੀਂ ਅਨਸਟਿਚ ਸੂਟ ਲੈ ਲਿਓ, ਤਾਂ ਤੁਹਾਡਾ ਬਹੁਤ ਬਹੁਤ ਹਨਾ ਤਹਿ ਦਿਲੋਂ ਧੰਨਵਾਦ ਵੀ ਤੁਸੀਂ ਮੇਰੀ ਗੱਲ ਮੰਨੀ, ਕਿਉਂਕਿ ਮੇਰੇ ਕੋਲ ਸਿਲਾਈਆਂ ਵਾਲਾ ਰਸ਼ ਕਾਫੀ ਜ਼ਿਆਦਾ ਹੈਗਾ। ਤੇ ਇਹ ਜੇ ਤੁਸੀਂ ਅੱਗੇ ਵੀ ਗਰਮੀਆਂ ਲਈ ਰੱਖਣੇ ਹੋਣਗੇ ਲੈ ਕੇ ਤਾਂ ਤੁਸੀਂ ਰੱਖ ਸਕਦੇ ਹੋ। ਥੋੜ੍ਹੇ ਜਿਹੇ ਸੂਟ ਰਹਿ ਗਏ ਉਹ ਸੂਟਾਂ ਦੇ ਵਿੱਚੋਂ, ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈਗੀ ਤਾਂ ਤੁਸੀਂ ਲੈ ਸਕਦੇ ਹੋਗੇ ਉਹਨਾਂ ਦੇ ਵਿੱਚੋਂ ਠੀਕ ਪ੍ਰਾਈਸ ਦੇ ਵਿੱਚ ਘਰ ਵਗੈਰਾ ਪਾਉਣ ਨੂੰ। ਤੇ ਜਿਵੇਂ ਕਿ ਹੁਣ ਇਹ ਵਾਲੇ ਸੂਟ ਨੇ ਕਿ ਹਨਾ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ ਤਾਂ ਜ਼ਰੂਰ ਆਪਾਂ ਕਰਕੇ ਦੇਵਾਂਗੇ। ਸਟਿਚ ਤਾਂ ਚਲੋ ਆਪਾਂ ਉਹ ਵੀ ਕਰ ਦਿੰਦੇ, ਪਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈਗਾ, ਕਈ ਭੈਣਾਂ ਵਿੱਚ ਕਾਹਲੀ ਕਰਨ ਲੱਗ ਜਾਂਦੀਆਂ ਨੇਗੀਆਂ, ਤਾਂ ਕਰਕੇ ਮੈਂ ਇੱਦਾਂ ਕਹਿਤਾ ਸੀਗਾ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਗ੍ਰੀਨ ਸ਼ੇਡ ਦੇ ਵਿੱਚ ਹੈਗਾ ਤੇ ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਸਤਾਰਾਂ ਸੌ ਵਿਦ ਸ਼ਿਪਿੰਗ ਹੈ। ਹਰ ਇੱਕ ਫੈਬਰਿਕ ਤੁਹਾਨੂੰ ਸਾਡੇ ਕੋਲੋਂ ਬ੍ਰਾਂਡ ਦਾ ਮਿਲੂਗਾ, ਵਿਦਆਊਟ ਬ੍ਰਾਂਡ ਆਪਾਂ ਕੋਈ ਵੀ ਕੱਪੜਾ ਨਹੀਂ ਰੱਖਦੇ ਹੈਗੇ। ਜਿੱਦਾਂ ਕਿ ਇਹ ਟੀਸਟਾ ਦਾ ਸੂਟ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਸਤਾਰਾਂ ਸੌ ਪ੍ਰਾਈਸ ਹੈ ਇਹਦਾ। ਤੇ ਦੇਖ ਸਕਦੇ ਹੋ ਆਲ ਓਵਰ ਸੂਟ ਹੈ, ਕਾਫੀ ਭੈਣਾਂ ਦੀ ਡਿਮਾਂਡ ਰਹਿੰਦੀ ਹੈ ਸਾਨੂੰ ਆਲ ਓਵਰ ਸੂਟ ਚਾਹੀਦਾ ਹੈਗਾ। ਤੇ ਇਹ ਵਾਲਾ ਹੈਗਾ ਜੀ ਟੀਸਟਾ ਮੈਚਿੰਗ, ਟੀਸਟਾ ਦੀ ਹੀ ਤੁਹਾਨੂੰ ਬਾਟਮ ਮਿਲੂਗੀ, ਮਜੈਂਟਾ ਕਲਰ ਦਾ ਸੂਟ ਹੈਗਾ ਤੇ ਇਸ ਤਰ੍ਹਾਂ ਪ੍ਰਿੰਟਿੰਗ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਜਿਹੜਾ ਬਣਿਆ ਹੋਇਆ ਹੈਗਾ ਤੇ ਪ੍ਰਾਈਸ ਇਹਦਾ ਰਹੂਗਾ ਜੀ ਅਠਾਰਾਂ ਸੌ। ਲਓ ਜੀ, ਇਹਦੇ ਨਾਲ ਕਿਉਂਕਿ ਬਾਟਮ ਹੈ ਜਿਹੜੀ ਟੀਸਟਾ ਦੀ ਹੈਗੀ, ਥੋੜ੍ਹਾ ਜਿਹਾ ਪ੍ਰਾਈਸ ਤਾਂ ਅਪ ਹੋ ਜਾਂਦਾ ਕਿ ਨਾਲ ਦੀ ਹੀ ਲੱਗੀ ਹੋਈ ਹੈ ਕੰਪਨੀ ਵੱਲੋਂ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਇਹ ਹੈਗਾ ਜੀ ਮਲ ਕਾਟਨ ਦੇ ਵਿੱਚ ਹੈਗਾ ਪ੍ਰਿੰਟ ਹੈਗਾ ਜਿਹੜਾ, ਇਹ ਮਲ ਦੇ ਵਿੱਚ ਹੈਗਾ, ਪਿਓਰ ਮਲ ਹੈਗੀ, ਬਹੁਤ ਲਾਈਟ weight ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ ਪੱਚੀ ਸੌ ਪ੍ਰਾਈਸ ਰਹੂਗਾ। ਨੈਕਸਟ ਹੈਗਾ ਜੀ ਮੈਚਿੰਗ ਸੂਟ ਹੈਗਾ। ਜਿਵੇਂ ਜਿਵੇਂ ਸਾਨੂੰ ਹਨਾ ਪਿੱਛੋਂ ਪਏ ਹੋਏ ਨੇਗੇ ਸੂਟ, ਜਦੋਂ ਅਸੀਂ ਲੈ ਕੇ ਆਉਂਦੇ ਜਿੱਥੋਂ ਵੀ ਸਟਾਕ, ਉਸ ਅਕੋਰਡਿੰਗ ਮੈਂ ਤੁਹਾਨੂੰ ਪ੍ਰਾਈਸ ਦੱਸ ਰਹੀ ਹਾਂ, ਤਾਂ ਹੀ ਸਾਰਿਆਂ ਦੇ ਅਲੱਗ-ਅਲੱਗ ਨੇਗੇ, ਨਹੀਂ ਮੈਂ ਪ੍ਰਾਈਸ ਦੱਸਣ ਨੂੰ ਸਾਰਿਆਂ ਦਾ ਪੱਚੀ ਸੌ ਕਰਦਾ ਜਾਂ ਬਾਈ ਸੌ ਕਰਦਾ, ਇੱਦਾਂ ਨਹੀਂ ਹੈਗਾ। ਤੇ ਵੀ ਜਿਵੇਂ ਜਿਵੇਂ ਹਨਾ ਵੀ ਕੋਈ ਘੱਟ ਹੈ ਤਾਂ ਘੱਟ ਪ੍ਰਾਈਸ 'ਚ ਹੈ, ਜੇ ਕੋਈ ਜ਼ਿਆਦਾ ਹੈ ਤਾਂ ਜ਼ਿਆਦਾ ਪ੍ਰਾਈਸ 'ਚ ਹੈਗਾ। ਜਿਵੇਂ ਕਿ ਇਹਦੇ ਨਾਲ ਵੀ ਬਾਟਮ ਹੈਗੀ ਜਿਹੜੀ ਟੀਸਟਾ ਦੀ ਹੀ ਮਿਲੂਗੀ ਤੁਹਾਨੂੰ, ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਸੋਲਾਂ ਸੌ। ਸਾਰੇ ਅਲੱਗ-ਅਲੱਗ ਪ੍ਰਾਈਸ ਨੇ, ਕੁਆਲਿਟੀ ਦਾ ਫਰਕ ਹੁੰਦਾ ਹੈਗਾ। ਲਓ ਜੀ, ਹੈਗੇ ਸਾਰੇ ਟੀਸਟਾ ਦੇ ਹੀ ਨੇ, ਤੁਸੀਂ ਦੇਖ ਸਕਦੇ ਹੋ ਇਹ ਵੀ ਟੀਸਟਾ ਦਾ ਹੀ ਆ, ਆਲ ਓਵਰ ਪ੍ਰਿੰਟ ਹੈ। ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਸਤਾਰਾਂ ਸੌ ਪ੍ਰਾਈਸ ਰਹੂਗਾ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਾਵਾ ਪੀਚ ਜਿਹਾ ਕਲਰ ਹੈ, ਲਾਈਟ ਕਲਰ ਹੈਗਾ ਤੇ ਮੈਚਿੰਗ ਬਾਟਮ ਹੈ। ਬਾਟਮ ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਤੁਹਾਨੂੰ ਸਟੈਂਪ ਮਿਲੂਗੀ ਤੁਹਾਡੇ ਕੋਲ ਵੀ ਜਦੋਂ ਆਊਗੀ ਬਾਟਮ। ਲਓ ਜੀ, ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਸੋਲਾਂ ਸੌ ਪ੍ਰਾਈਸ ਹੈ ਇਹਦਾ।
ਨੈਕਸਟ ਤੁਸੀਂ ਦੇਖ ਸਕਦੇ ਹੋ ਆਲ ਓਵਰ ਪ੍ਰਿੰਟ ਹੈਗਾ ਇਹ ਵਾਲਾ, ਤੁਸੀਂ ਡਿਜ਼ਾਈਨ ਪ੍ਰਿੰਟ ਚੈੱਕ ਕਰ ਸਕਦੇ ਹੋਗੇ ਤੇ ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਸਤਾਰਾਂ ਸੌ ਪ੍ਰਾਈਸ ਰਹੂਗਾ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਸੇਲ ਕੀਤੇ ਨੇ, ਮੈਂ ਪਰਸੋਂ ਚੌਥੇ ਵੀ ਪਾਰਸਲ ਦੇ ਵਿੱਚ ਸੂਟ ਨੇਗੇ ਜਿਹੜੇ ਪੈਕ ਕੀਤੇ ਨੇਗੇ। ਪ੍ਰਾਈਸ ਇਹਦਾ ਹੈਗਾ ਜੀ ਸਾਢੇ ਸਤਾਰਾਂ ਸੌ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ ਗ੍ਰੀਨ ਦੇ ਵਿੱਚ ਹੈਗਾ। ਇਹਨਾਂ ਨਾਲ ਤੁਸੀਂ ਚਿਕਨ ਦੀ ਬਾਟਮ ਵੀ ਲਗਾ ਸਕਦੇ ਹੋ। ਜੇ ਚਿਕਨ ਦੀ ਬਾਟਮ ਲਗਾਓਗੇ ਤਾਂ ਪ੍ਰਾਈਸ ਰਹੂਗਾ ਜੀ ਦੋ ਹਜ਼ਾਰ ਹੋ ਜਾਊਗਾ। ਜੇ ਤੁਸੀਂ ਇਦਾਂ ਆਲ ਓਵਰ ਸੂਟ ਲੈਣਗੇ ਤਾਂ ਸਾਢੇ ਸਤਾਰਾਂ ਸੌ ਪ੍ਰਾਈਸ ਦੇ ਵਿੱਚ ਹੀ ਤੁਹਾਨੂੰ ਸੂਟ ਹੈਗਾ ਜਿਹੜਾ ਮਿਲੂਗਾ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਪੀਚ ਕਲਰ ਹੈ। ਲਓ ਜੀ, ਪੀਚ ਸ਼ੇਡ ਹੈਗਾ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਇਹ ਵੀ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਪ੍ਰਾਈਸ ਰਹੂਗਾ ਜੀ ਇਹਦਾ ਸਾਢੇ ਸਤਾਰਾਂ ਸੌ। ਨੈਕਸਟ ਹੈਗਾ ਕਿ ਮੈਚਿੰਗ ਸੂਟ ਹੈਗਾ, ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ, ਦੇਖੋ ਸ਼ਰਟ ਬਣੀ ਹੋਈ ਹੈ ਤੇ ਨਾਲ ਹੈਗੀ ਹੈਗੀ ਇਸ ਤਰ੍ਹਾਂ ਬਾਟਮ ਹੈਗੀ। ਲਓ ਜੀ, ਇੱਕ ਵੀ ਸੂਟ ਇਦਾਂ ਨਹੀਂ ਹੈਗਾ ਵੀ ਕੋਈ ਛੱਡਣ ਵਾਲਾ ਸੂਟ ਹੈਗਾ, ਸਾਰੇ ਇੰਨੇ ਕੁ ਜ਼ਿਆਦਾ ਸੋਹਣੇ ਪ੍ਰਿੰਟ ਨੇ, ਸਾਰੇ ਸਾਰੇ ਪ੍ਰਿੰਟ ਅਲੱਗ-ਅਲੱਗ ਨੇ। ਕਈ ਭੈਣਾਂ ਨਾ ਪੰਜ ਪੰਜ ਛੇ ਛੇ ਪ੍ਰਿੰਟ ਲੈਂਦੀਆਂ ਨੇਗੀਆਂ, ਤਾਂ ਤੁਸੀਂ ਇਦਾਂ ਵੀ ਲੈ ਸਕਦੇ ਹੋ ਇਹਦੇ ਵਿੱਚੋਂ। ਤੇ ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਸੋਲਾਂ ਸੌ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਕ੍ਰਸ਼ ਕਾਟਨ ਦਾ ਸੂਟ ਹੈਗਾ, ਬਹੁਤ ਸੋਹਣੀ ਕ੍ਰਸ਼ ਹੈਗੀ, ਬਹੁਤ ਲਾਈਟ weight crush ਹੈਗੀ, ਇਹ ਨਹੀਂ ਹੈਗਾ ਵੀ ਹਾਰਡ ਵਾਲੀ ਹੈਗੀ। ਲਓ ਜੀ, ਸੂਟ ਦਾ ਪ੍ਰਾਈਸ ਇਹਦਾ ਮਿਲੂਗਾ ਜੀ ਤੁਹਾਨੂੰ ਸਾਢੇ ਸੋਲਾਂ ਸੌ। ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਇਹ ਵਾਲਾ ਪ੍ਰਿੰਟ ਵੀ। ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਸਤਾਰਾਂ ਸੌ ਪ੍ਰਾਈਸ ਰਹੂਗਾ। ਤੇ ਇਸ ਤੋਂ ਬਾਅਦ ਆ ਗਿਆ ਜੀ ਫਰੋਜ਼ੀ ਸ਼ੇਡ ਆ ਗਿਆ, ਦੇਖੋ ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਕਾਫੀ ਭੈਣਾਂ ਦੀ ਬਾਹਰ ਤੋਂ ਡਿਮਾਂਡ ਰਹਿੰਦੀ ਹੈ ਵੀ ਸਾਨੂੰ ਵਿਦਆਊਟ ਲਾਈਨਿੰਗ ਸੂਟ ਚਾਹੀਦੇ ਨੇ, ਤਾਂ ਤੁਸੀਂ ਇਹ ਵਾਲੇ ਲੈ ਸਕਦੇ ਹੋਗੇ। ਸਾਢੇ ਸਤਾਰਾਂ ਸੌ ਪ੍ਰਾਈਸ ਹੈ ਇਹਦਾ ਵੀ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਹਦਾ ਪ੍ਰਾਈਸ ਵੀ ਰਹੂਗਾ ਜੀ ਸਾਢੇ ਸਤਾਰਾਂ ਸੌ। ਇਸ ਤੋਂ ਬਾਅਦ ਆ ਗਿਆ ਜੀ ਮਸਟਰਡ ਸ਼ੇਡ ਆ ਗਿਆ ਤੇ ਇਸ ਤਰ੍ਹਾਂ ਇਹ ਵਾਲੀ ਸ਼ਰਟ ਰਹੂਗੀ ਮਸਟਰਡ ਸ਼ੇਡ ਦੇ ਵਿੱਚ ਤੇ ਨਾਲ ਰਹੂਗੀ ਇਸ ਤਰ੍ਹਾਂ ਬਾਟਮ ਰਹੂਗੀ। ਠੀਕ ਹੈ ਜੀ, ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਸੋਲਾਂ ਸੌ।
ਲਓ ਜੀ, ਫਰੋਜ਼ੀ ਕਲਰ ਦਾ ਸੂਟ ਹੈ ਤੇ ਫਰੋਜ਼ੀ ਬਾਟਮ ਹੈ, ਨਾਲ ਟੀਸਟਾ ਦੀ ਹੀ ਬਾਟਮ ਹੈ, ਸਟੈਂਪ ਲੱਗੀ ਹੋਈ ਮਿਲੀ ਮਿਲੂਗੀ ਤੁਹਾਨੂੰ ਤੇ ਇਸ ਤਰ੍ਹਾਂ ਇਹ ਵਾਲੀ ਸ਼ਰਟ ਰਹੂਗੀ। ਤੇ ਕੋਈ ਇਦਾਂ ਨਹੀਂ ਹੈਗਾ ਵੀ ਸੀ ਥਰੂ ਸਟੱਫ ਹੈਗਾ, ਲਾਈਨਿੰਗ ਦੀ ਲੋੜ ਹੈ। ਸਾਢੇ ਸੋਲਾਂ ਸੌ ਪ੍ਰਾਈਸ ਹੈ ਇਹਦਾ ਵੀ। ਤੇ ਇਸ ਤੋਂ ਬਾਅਦ ਆ ਗਿਆ ਸੀ ਪੀਚ ਸ਼ੇਡ ਆ ਗਿਆ, ਇਹਦੇ ਨਾਲ ਤੁਸੀਂ ਚਿਕਨ ਦੀ ਬਾਟਮ ਲਗਾ ਸਕਦੇ ਹੋ। ਬਹੁਤ ਸਾਰੀਆਂ ਬਾਟਮਸ ਆਪਣੇ ਕੋਲ ਹੈਗੀਆਂ ਨੇਗੀਆਂ। ਚਿਕਨ ਦੀ ਬਾਟਮ ਨਾਲ ਪ੍ਰਾਈਸ ਦੋ ਹਜ਼ਾਰ ਤੇ ਆਲ ਓਵਰ ਲੈਣੇ ਹੋ ਤਾਂ ਸਾਢੇ ਸਤਾਰਾਂ ਸੌ ਪ੍ਰਾਈਸ ਹੈਗਾ। ਇਸ ਤੋਂ ਬਾਅਦ ਆ ਗਿਆ ਜੀ ਬਿਲਕੁਲ ਬਰੀਕ ਜਿਹਾ ਪ੍ਰਿੰਟ ਹੈ, ਟੀਸਟਾ ਦੇ ਵਿੱਚ ਹੈਗਾ। ਜਿੱਦਾਂ ਕਿ ਤੁਸੀਂ ਕਿਸੇ ਨੂੰ ਗਿਫਟ ਕਰਨਾ ਚਾਹੁੰਦੇ ਹੋਗੇ, ਸੂਟ ਵਧੀਆ ਕੁਆਲਿਟੀ ਦੇ ਵਿੱਚ ਦੇਣਾ ਚਾਹੁੰਦੇ ਹੋਗੇ, ਤਾਂ ਤੁਸੀਂ ਇਹ ਵਾਲੇ ਵੀ ਲੈ ਸਕਦੇ ਹੋਗੇ। ਜਾਂ ਤੁਸੀਂ ਆਪਣੇ ਲਈ ਵੀ ਸਟਿਚ ਕਰਵਾਉਣਾ ਚਾਹੁੰਦੇ ਹੋਗੇ ਸੂਟ, ਤਾਂ ਤੁਸੀਂ ਇਹ ਵਾਲੇ ਲੈ ਸਕਦੇ ਹੋਗੇ, ਕਿਉਂਕਿ ਇਹ ਸਾਡਾ ਜਿਹੜਾ ਸਟੱਫ ਹੈਗਾ ਸਦਾ ਬਹਾਰ ਹੈਗਾ। ਸਾਨੂੰ ਜਦੋਂ ਠੰਡ ਪੈਂਦੀ ਹੁੰਦੀ ਆ ਆਪਣੇ, ਉਦੋਂ ਵੀ ਸਾਨੂੰ ਗਰਮੀਆਂ ਵਾਲੇ ਸੂਟ ਦੀ ਮਤਲਬ ਚਾਹੀਦੇ ਹੀ ਚਾਹੀਦੇ ਹੁੰਦੇ ਨੇ, ਤਾਂ ਕਰਕੇ ਅਸੀਂ ਸਟਾਕ ਹੈਗਾ ਫੁੱਲ ਆਪਣੇ ਕੋਲੇ ਅਵੇਲੇਬਲ ਰੱਖ ਦਿਆਂਗੇ, ਕਿਉਂਕਿ ਬਾਹਰ ਤੋਂ ਭੈਣਾਂ ਦੇ ਕਾਲ ਮੈਸੇਜ ਬਹੁਤ ਆਉਂਦੇ ਨੇ। ਗਰਮੀ ਵਾਲੇ ਸੂਟ ਉਹ ਪੰਦਰਾਂ ਪੰਦਰਾਂ ਵੀਹ ਵੀਹ ਆਪਣੇ ਕਾਲ ਤੇ ਲੈ ਜਾਂਦੇ ਨੇਗੇ। ਲਓ ਜੀ, ਇਹਦਾ ਪ੍ਰਾਈਸ ਰਹੂਗਾ ਸਾਢੇ ਸਤਾਰਾਂ ਸੌ। ਜੇ ਤੁਸੀਂ ਕੋਈ ਵੀ ਭੈਣ ਰੈਡੀ ਕਰਵਾਉਣਾ ਚਾਹੁੰਦੀ ਹੈ ਹਨਾ, ਇੰਡੀਆ ਵਾਲੇ ਭੈਣਾਂ ਤਾਂ ਚਲੋ ਲੈ ਹੀ ਲੈਂਦੀਆਂ ਨੇ ਆਪਣੇ ਇੱਥੋਂ ਨਾ, ਜੋ ਵੀ ਆਪਣੇ ਰੈਗੂਲਰ ਆਰਡਰ ਚੱਲ ਰਹੇ ਨੇਗੇ, ਤੁਸੀਂ ਵੀ ਲੈ ਸਕਦੇ ਹੋਗੇ ਇਹ ਵਾਲੇ ਸੂਟ। ਤੇ ਪ੍ਰਾਈਸ ਹੈਗਾ ਜੀ ਸਾਢੇ ਸੋਲਾਂ, ਨਹੀਂ, ਇਹ ਵਾਲਾ ਆਲ ਓਵਰ ਹੈ, ਸਾਢੇ ਸਤਾਰਾਂ ਸੌ ਪ੍ਰਾਈਸ ਹੈ ਆਲ ਓਵਰ ਦਾ। ਲਓ ਜੀ, ਇਹਦਾ ਹੈਗਾ ਜੀ ਸਾਢੇ ਸਤਾਰਾਂ ਸੌ ਪ੍ਰਾਈਸ, ਠੀਕ ਹੈ ਜੀ। ਵਿਦਆਊਟ ਲਾਈਨਿੰਗ ਸੂਟ ਨੇ, ਲਾਈਨਿੰਗ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ, ਇਹ ਵੀ ਪ੍ਰਾਈਸ ਹੈਗਾ ਗਾ ਸਾਢੇ ਸਤਾਰਾਂ ਸੌ ਪ੍ਰਾਈਸ ਹੈ ਇਹਦਾ ਵੀ, ਸੂਟ ਸੂਟ ਦਾ ਸਾਢੇ ਸਤਾਰਾਂ ਸੌ ਪ੍ਰਾਈਸ ਹੈ। ਸਕਰੀਨਸ਼ਾਟ ਲੈ ਲਿਓ, ਥੋੜ੍ਹਾ ਜਿਹਾ ਸਕਰੀਨਸ਼ਾਟ ਹੈ ਜਿਹੜਾ ਦੂਰੋਂ ਭੇਜਿਓ, ਨੇੜਿਓਂ ਨਾ ਭੇਜਿਓ, ਤਾਂ ਕਿ ਮੈਨੂੰ ਪ੍ਰੋਪਰ ਚੰਗੀ ਤਰ੍ਹਾਂ ਸਮਝ ਆ ਸਕੇ। ਲਿਮਟਿਡ ਜਿਹਾ ਸਟਾਕ ਹੈਗਾ, ਦੋ ਦੋ ਚਾਰ ਚਾਰ ਜੇ ਸੂਟ ਇੱਕ ਇੱਕ ਭੈਣ ਨੇ ਲਏ ਤਾਂ ਵੀ ਇਹ ਸੂਟ ਬਹੁਤ ਲਿਮਟਿਡ ਨੇਗੇ। ਚਲੋ ਜੀ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ।
ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਜੇ ਤੁਹਾਨੂੰ ਸਾਡੇ ਸੂਟ ਪਸੰਦ ਆਏ ਹੋਣ ਤਾਂ ਕਮੈਂਟ ਜ਼ਰੂਰ ਕਰਿਓ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿੰਨੇ ਵੀ ਸੂਟ ਰੈਡੀ ਕਰਵਾਉਣੇ ਹੋਣਗੇ ਤਾਂ ਆਪਣੇ ਨਾਲ ਕੰਟੈਕਟ ਹੈਗਾ ਜਿਹੜਾ ਕੋਈ ਵੀ ਕਰ ਸਕੇ। ਤੁਹਾਨੂੰ ਵਧੀਆ ਐਨ ਸੋਹਣੇ ਫੈਬਰਿਕ ਦੇ ਉੱਪਰ ਵਧੀਆ ਵਰਕ ਵਗੈਰਾ ਕਰਕੇ, ਵਧੀਆ ਸਿਲਾਈ ਵਗੈਰਾ ਕਰਕੇ ਤੁਹਾਨੂੰ ਸੂਟ ਨੇਗੇ ਜਿਹੜੇ ਆਪਾਂ ਰੈਡੀ ਕਰਕੇ ਭੇਜਾਂਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਜ਼ਰੂਰ ਕਰ ਦਿਓ ਵੀ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।